ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੇਕ ਖਬਰ, ਝੂਠੀ ਖਬਰ ਚਲਾਈ ਜਾ ਰਹੀ ਹੈ। ਜਿਸ ਸਿਰ ਫਿਰੇ ਨੇ ਇਹ ਵੀਡੀਓ ਪਾਈ ਹੈ, ਉਹਨੇ ਇਹ ਵੀਡੀਓ ਕਿਵੇਂ ਪਾਈ ਹੈ, ਉਹਦੇ ਬਾਰੇ ਥੋੜਾ ਜਿਹਾ ਮੈਂ ਤੁਹਾਨੂੰ ਦੱਸ ਦੇਣਾ। ਇੱਕ ਪੀਆਰਟੀਸੀ ਰੋਡਵੇਜ ਬੱਸ ਵਾਲਿਆਂ ਨੇ ਧਰਨਾ ਲਾਇਆ ਸੀ। ਉਸ ਧਰਨੇ ਦੇ ਵਿੱਚ ਧਰਨਾ ਲਾਉਣ ਵਾਲਿਆਂ ਨੂੰ ਪੁਲਿਸ ਨੇ ਡਿਟੇਨ ਕੀਤਾ ਸੀ। ਇੱਕ ਬੱਸ ਦੇ ਵਿੱਚ ਉਹਨਾਂ ਨੂੰ ਲਿਜਾ ਰਹੇ ਨੇ ਤੇ ਉਹ ਕਿੱਥੇ ਲੈ ਕੇ ਜਾ ਰਹੇ ਨੇ, ਪਟਿਆਲਾ ਦੇ ਡੀਐਸਪੀ ਤੇ ਹੋਰ ਪੁਲਿਸ ਅਫਸਰਾਂ ਨੇ ਇਹ ਖੁਲਾਸੇ ਕੀਤੇ ਨੇ। ਮੇਰੇ ਕੋਲ ਵੀਡੀਓ ਵੀ ਆ ਚੁੱਕੀ ਹੈ। ਤੇ ਇਹਨੂੰ ਆਧਾਰ ਬਣਾ ਕੇ ਇੱਕ ਜਿਹੜੇ ਸਿਰ ਫਿਰੇ ਨੇ ਵੀਡੀਓ ਪਾਈ ਹੈ, ਉਹਨੇ ਆਪਣੇ ਮੂੰਹ ਤੇ ਨਕਾਬ ਲਿਆ ਹੋਇਆ। ਉਹਦੇ ਵਿੱਚ ਕੀ ਕਿਹਾ ਗਿਆ ਤੇ ਉਸ ਖਬਰ ਨੂੰ ਆਧਾਰ ਕਿੱਦਾਂ ਬਣਾਇਆ ਗਿਆ ਕਿ ਪੰਜਾਬ ਦਾ ਸਿੱਖ ਨੌਜਵਾਨ ਇੱਕ ਲੱਖ ਮੁੰਡਾ, ਇੱਕ ਲੱਖ ਨੌਜਵਾਨ ਨੂੰ ਪੰਜਾਬ ਪੁਲਿਸ ਨੇ ਤੇ ਪੰਜਾਬ ਸਰਕਾਰ ਨੇ ਰਲ ਕੇ ਮਾਰਨਾ। ਇਹ ਖਬਰ ਸਾਡੇ ਬੁੱਧੀਜੀਵੀ, ਸਿਆਸਤਦਾਨ, ਹੋਰ ਕਾਫੀ ਲੋਕਾਂ ਨੇ ਵਾਇਰਲ ਕੀਤੀ ਹੈ ਔਰ ਚਲਾ ਰਹੇ ਨੇ। ਮੈਂ ਇੱਥੇ ਇੱਕ ਬੇਨਤੀ ਕਰਨੀ, ਇਹਨੂੰ ਧਿਆਨ ਦੇ ਨਾਲ ਸੁਣਿਓ ਜ਼ਰੂਰ। ਜਿਹੜੇ ਸਿਰ ਫਿਰੇ ਨੇ ਇਹ ਖਬਰ ਚਲਾਈ ਹੈ, ਵੀਡੀਓ ਪਾਈ ਹੈ ਵੀ ਇੱਕ ਲੱਖ ਮੁੰਡਾ ਮਾਰਨਾ, ਉਹਦੇ ਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਹੈ, ਉਹਨੂੰ ਲੱਭ ਲੈਣਾ। ਹੁਣ ਇਹ ਵੀਡੀਓ ਨੂੰ, ਇਹ ਖਬਰ ਨੂੰ ਹੈਪ ਕਿਹਨੇ ਦਿੱਤੀ ਹੈ, ਇਹਨੂੰ ਵੱਧ ਤੋਂ ਵੱਧ ਕਿਹਨੇ ਉਛਾਲਿਆ, ਕਿਹਨੇ ਵਾਇਰਲ ਕੀਤਾ, ਇਹਦੇ ਬਾਰੇ ਸੁਣ ਲਓ। ਸਭ ਤੋਂ ਪਹਿਲਾਂ ਤਾਂ ਜਿਹੜੇ ਖਾਲਿਸਤਾਨੀ ਮੂਵਮੈਂਟ ਦੇ ਲੋਕ ਨੇ, ਉਹਦੇ ਵਿੱਚ ਭਿੰਡਰਾਂ ਵਾਲਾ ਲਾਣਾ ਵੀ ਹੁੰਦਾ, ਉਹਦੇ ਵਿੱਚ ਮੂਤਪਾਲ ਦਾ ਲਾਣਾ ਵੀ ਹੁੰਦਾ। ਤੇ ਦੂਜੇ ਨੰਬਰ ਤੇ ਜਿਹੜੇ ਲੋਕ ਪੰਜਾਬ ਦੀ ਸੱਤਾ ਤੋਂ ਬਾਹਰ ਨੇ, ਜਿਹੜੇ ਸੱਤਾ ਦੀ ਕੁਰਸੀ ਚਾਹੁੰਦੇ ਨੇ, ਉਹ ਚਾਹੁੰਦੇ ਨੇ ਵੀ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਮੌਜੂਦਾ ਸਰਕਾਰ ਨੂੰ ਡੈਮੇਜ ਕੀਤਾ ਜਾਵੇ, ਮੌਜੂਦਾ ਸਰਕਾਰ ਨੂੰ ਬਦਨਾਮ ਕੀਤਾ ਜਾਵੇ। ਇਹ ਮਨਸ਼ਾ ਇਹਨਾਂ ਲੋਕਾਂ ਦੀ। ਹੁਣ ਬੇਨਤੀ ਸੁਣਿਓ ਧਿਆਨ ਦੇ ਨਾਲ। ਅੱਜ ਮੀਡੀਆ ਦਾ ਯੁੱਗ ਹੈ, ਪੁਲਿਸ ਨੂੰ ਅਦਾਲਤਾਂ ਦੇ ਵਿੱਚ ਹਿਸਾਬ ਕਿਤਾਬ ਦੇਣਾ ਪੈਂਦਾ ਹੈ। ਤੁਹਾਨੂੰ ਪਤਾ ਹੈ, ਪੰਜਾਬ ਦੇ ਡੀਜੀਪੀ ਤੋਂ ਮਾਨਯੋਗ ਹਾਈ ਕੋਰਟ ਨੇ ਜਿੰਨੇ ਵੀ ਇਨਕਾਊਂਟਰ ਹੋਏ ਨੇ, ਉਹ ਸਾਰਾ ਡਾਟਾ ਮੰਗਿਆ ਵੀ ਇਨਕਾਊਂਟਰ ਕਿਉਂ ਕੀਤੇ ਨੇ, ਕੀ ਮਕਸਦ ਸੀ, ਜਿਨ੍ਹਾਂ ਦਾ ਇਨਕਾਊਂਟਰ ਕੀਤਾ ਉਹਨਾਂ ਦਾ ਕਸੂਰ ਕੀ ਸੀ, ਕਿਹੜੀ ਥਾਂ ਤੇ ਕੀਤਾ, ਕਿਹੜੀ ਟੀਮ ਸੀ, ਕਿਹਦੇ ਆਰਡਰ ਸੀ। ਇਹ ਸਾਰਾ ਡਾਟਾ ਮਾਨਯੋਗ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਦੇ ਕੋਲੋਂ ਮੰਗਿਆ। ਤੁਸੀਂ ਤੀਹ ਸਾਲ ਪਿੱਛੇ ਨਾ ਜਾਓ, ਹੁਣ ਦੋ ਹਜ਼ਾਰ ਛੱਬੀ ਚੱਲਦਾ, ਹੁਣ ਦੇ ਸਮੇਂ ਵਿੱਚ ਦੇਖੋ ਵੀ ਇੰਨੀ ਧੱਕੇਸ਼ਾਹੀ ਛੇਤੀ ਕਿਤੇ ਨਹੀਂ ਹੋ ਸਕਦੀ, ਬਿਲਕੁਲ ਨਹੀਂ ਹੋ ਸਕਦੀ। ਇਹ ਉਹਨਾਂ ਲੋਕਾਂ ਦੀ ਮਨਸ਼ਾ ਹੈ, ਉਹਨਾਂ ਲੋਕਾਂ ਦੀ ਬੁਖਲਾਹਟ ਹੈ ਜਿਹੜੇ ਲੋਕ ਸੱਤਾ ਤੋਂ ਬਾਹਰ ਹੋਏ ਨੇ, ਜਿਹੜੇ ਚਾਹੁੰਦੇ ਆ ਕਿ ਸਾਨੂੰ ਸੱਤਾ ਦੀ ਕੁਰਸੀ ਮਿਲੇ, ਅਸੀਂ ਕਿਵੇਂ ਨਾ ਕਿਵੇਂ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਬਦਨਾਮ ਕਰੀਏ। ਮੈਂ ਜਿਹੜੇ ਨਾਮ ਲਏ ਨੇ ਨਾ, ਖਾਸ ਕਰਕੇ ਉਹ ਲੋਕ ਜਿਨ੍ਹਾਂ ਨੇ ਧਰਮ ਦੇ ਨਾਂ ਤੇ, ਖਾਲਿਸਤਾਨ ਦੇ ਨਾਂ ਤੇ, ਕੌਮ ਦੇ ਨਾਂ ਤੇ ਪੰਜਾਬ ਨੂੰ ਬਰਬਾਦ ਕੀਤਾ, ਕੌਮ ਨੂੰ ਬਰਬਾਦ ਕੀਤਾ, ਉਹ ਲੋਕ ਆ ਗਏ। ਉਹਦੇ ਵਿੱਚ ਮਾਨਦਲੀਏ, ਭਿੰਡਰਾਂ ਵਾਲੇ, ਅੰਮ੍ਰਿਤਪਾਲ ਵਰਗੇ, ਮੂਤਪਾਲ ਵਰਗੇ, ਅੰਮ੍ਰਿਤਪਾਲ ਦੇ ਭਾਪੇ ਵਰਗੇ, ਸਮਝ ਆਈ? ਇਹ ਤਾਂ ਚਾਹੁੰਦੇ ਆ ਵੀ ਇਦਾਂ ਦੀ ਮੂਵਮੈਂਟ ਚਲਾਈ ਜਾਵੇ, ਪੰਜਾਬ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ, ਪੁਲਿਸ ਨੂੰ ਬਦਨਾਮ ਕੀਤਾ ਜਾਵੇ, ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕੀਤਾ ਜਾਵੇ ਵੀ ਤੁਹਾਡੇ ਬੱਚੇ ਮਾਰੇ ਜਾਣਗੇ। ਕਿਸੇ ਗੁਰਦੁਆਰੇ ਵਿੱਚ ਕਿਸੇ ਬੇਵਕੂਫ ਨੇ ਇੱਕ ਅਨਾਉਂਸਮੈਂਟ ਵੀ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਘਰਾਂ ਵਿੱਚ ਰੱਖੋ, ਬਾਹਰ ਨਾ ਨਿਕਲਣ ਦਿਓ। ਇਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਵੀ ਕਿਹਨੂੰ ਪੁੱਛ ਕੇ, ਕਿਸ ਆਧਾਰ ਤੇ ਇਹ ਅਨਾਉਂਸਮੈਂਟਾਂ ਤੁਸੀਂ ਗੁਰਦੁਆਰੇ ਵਿੱਚ ਕਰਾ ਰਹੇ ਹੋ। ਮਤਲਬ ਕਿ ਇਹਨਾਂ ਲੋਕਾਂ ਨੂੰ ਹਸਪੀਟਲ ਵਿੱਚ ਦਾਖਲ ਕਰਾ ਕੇ ਦਵਾਈ ਦੇਣ ਦੀ ਜ਼ਰੂਰਤ ਹੈ, ਇਹ ਪਾਗਲ ਹੋ ਚੁੱਕੇ ਹੈ। ਹਾਂ, ਆ ਜਿਹੜੇ ਖਬਰਾਂ ਚਲਾਉਂਦੇ ਨੇ ਨਾ, ਇਹ ਦੋ ਢਾਈ ਲੱਖ ਬੰਦਾ ਸੌਖਾ ਹੋਊਗਾ। ਜਿਹੜੇ ਸਿਰ ਫਿਰੇ ਨਸ਼ੇੜੀ ਬੰਦੇ ਪਾ ਕੇ ਦੋ ਢਾਈ ਸੌ ਦਾ ਪੈਕ ਫੇਸਬੁੱਕ ਖੋਲ ਲੈਣਗੇ, ਐ ਹੋ ਗਿਆ, ਬਾਹ ਹੋ ਗਿਆ, ਕੱਖ ਨਹੀਂ ਪਤਾ ਇਹਨਾਂ ਨੂੰ। ਆ ਇੱਕ ਮੋਗੇ ਦਾ ਨਸ਼ੇੜੀ ਆ, ਚਾਰ ਪੰਜ ਹੋਰ ਮੇਰੇ ਕੋਲ ਭੇਜੇ, ਇੱਕ ਲੱਖ ਮੁੰਡਾ ਮਾਰਨਾ। ਹਾਂ, ਤੁਹਾਨੂੰ ਮਾਰਿਆ ਜਾ ਸਕਦਾ। ਜਿਹੜੇ ਬੰਦੇ ਗੰਦ ਪਾਉਂਦੇ ਫੇਸਬੁੱਕਾਂ ਤੇ ਨਾ, ਇਹਨਾਂ ਨੂੰ ਮਾਰਨਾ ਜ਼ਰੂਰੀ ਹੈ, ਇਹਨਾਂ ਦੀ ਨੱਥ ਪਾਉਣੀ ਜ਼ਰੂਰੀ ਹੈ। ਇਹ ਆਪ ਹੀ ਮਰ ਜਾਣਗੇ ਜਦੋਂ ਪੇਜ ਬੰਦ ਹੋ ਗਏ, ਚੈਨਲ ਬੰਦ ਹੋ ਗਏ ਹੋ ਗਏ ਤੋਰੀ ਫੁਲਕਾ ਬੰਦ, ਆਪ ਹੀ ਮਰ ਜਾਣਗੇ, ਫਿਰ ਚੀਕਾਂ ਮਾਰਨਗੇ।
ਆ ਪਿਛਲੇ ਤਿੰਨ ਚਾਰ ਮਹੀਨਿਆਂ 'ਚ ਕਈਆਂ ਨੇ ਮੇਰੇ ਨਾਲ ਪੰਗਾ ਲਿਆ, ਜਦੋਂ ਸਟ੍ਰਾਈਕਾਂ ਸਟਰੂਕਾਂ ਮਾਰਤੀਆਂ, ਪੇਜ ਬੰਦ ਹੋ ਗਏ। ਹੁਣ ਕਈ ਤਾਂ ਦਿਹਾੜੀ ਜਾਂਦੇ, ਕਈ ਬਿਲਕਦੇ ਪੇਜ ਬੰਦ ਹੋ ਗਏ। ਵੀਹ ਤੀਹ ਤੀਹ ਹਜ਼ਾਰ ਰੁਪਏ ਘਰੇ ਬੈਠੇ ਕਮਾਉਂਦੇ ਸੀ, ਜਦੋਂ ਚੈਨਲ ਬੰਦ ਹੋ ਗਏ ਤਾਂ ਆਪੇ ਮਰ ਗਏ। ਜਿੰਨੇ ਵੀ ਫੇਸਬੁੱਕ ਤੇ ਇਦਾਂ ਦੀਆਂ ਖਬਰਾਂ ਚਲਾਉਣ ਵਾਲੇ ਨੇ, ਗੰਦ ਪਾਉਣ ਵਾਲੇ ਨੇ ਨਾ, ਇਹਨਾਂ ਨੂੰ ਨੱਥ ਜ਼ਰੂਰ ਪਾਈ ਜਾਵੇ। ਹਾਂ, ਇਹ ਲੱਖ ਨਹੀਂ, ਇਹ ਦੋ ਢਾਈ ਲੱਖ ਬੰਦਾ ਹੋ ਸਕਦਾ, ਦੋ ਢਾਈ ਲੱਖ ਬੰਦਾ ਹੋ ਸਕਦਾ। ਇਹਨਾਂ ਨੂੰ ਕੰਟਰੋਲ ਕਰਨਾ, ਛਿੱਤਰ ਫੇਰਨਾ ਜਾਂ ਕਹਿ ਲਈਏ ਜੇਲ੍ਹਾਂ ਵਿੱਚ ਸੁੱਟਣਾ, ਇਹਨਾਂ ਦੇ ਗੋਲੀ ਮਾਰਨੀ ਜ਼ਰੂਰੀ ਹੈ। ਸਭ ਤੋਂ ਗੰਦ, ਸਭ ਤੋਂ ਵੱਧ ਗੰਦ ਇਹ ਪਾਉਂਦੇ ਜੇ ਕਹਿ ਲਈਏ ਤਾਂ। ਪੂਰੇ ਪੰਜਾਬ ਦੇ ਲੋਕਾਂ ਨੂੰ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਸਾਡੇ ਸਿੱਖ ਭਾਈਚਾਰੇ ਜਾਂ ਸਿੱਖ ਨੌਜਵਾਨ ਵਸਦੇ ਨੇ, ਆਪਣਾ ਕਾਰੋਬਾਰ ਕਰਦੇ, ਉਹਨਾਂ ਸਭ ਨੂੰ ਬੇਨਤੀ ਹੈ, ਇਹ ਫੇਕ ਖਬਰਾਂ ਨੇ, ਝੂਠੀਆਂ ਖਬਰਾਂ ਨੇ, ਕਿਸੇ ਦੀ ਜ਼ਰੂਰਤ ਨਹੀਂ ਹੈਗੀ ਕਿਸੇ ਨੂੰ ਬੇਵਜ੍ਹਾ ਚੱਕ ਲਿਆ ਜਾਵੇ, ਉਹਦਾ ਐਨਕਾਊਂਟਰ ਕਰ ਦਿੱਤਾ ਜਾਵੇ, ਕਿਸੇ ਨੂੰ ਨਹੀਂ, ਇਹ ਹੋ ਨਹੀਂ ਸਕਦਾ। ਜਿਹੜੇ ਲੋਕ ਗੰਦਗੀ ਪਾ ਰਹੇ ਨੇ, ਪੁਲਿਸ ਉਹਨਾਂ ਤੇ ਕਾਰਵਾਈ ਕਰਦੀ ਹੈ, ਪੁਲਿਸ ਦੇ ਪੁਲਿਸ ਦਾ ਸਾਥ ਦਿਓ, ਪੁਲਿਸ ਨੂੰ ਕਾਰਵਾਈ ਕਰਨ ਦਿਓ। ਜੇ ਪੰਜਾਬ ਦਾ ਮਾਹੌਲ ਠੀਕ ਕਰਨਾ, ਗੰਦ ਪਾਉਣ ਵਾਲੇ ਕਦੇ ਨਹੀਂ ਚਾਹੁੰਦੇ। ਇਹ ਗੱਲ ਹੋਰ ਨੋਟ ਕਰਿਓ। ਹੁਣ ਗੈਂਗਸਟਰਵਾਦ ਨੂੰ ਖਤਮ ਕਰਨ ਵਾਸਤੇ ਜਿਹੜੀ ਮੁਹਿੰਮ ਚਲਾਈ ਹੈ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ, ਉਹਨੂੰ ਕਿਤੇ ਰੋਕਣ ਵਾਸਤੇ ਇਹ ਸਾਜ਼ਿਸ਼ਾਂ, ਇਹ ਸ਼ੋਲੀਆਂ ਛੱਡੀਆਂ ਜਾਂਦੀਆਂ ਨੇ। ਹੁਣ ਗੈਂਗਸਟਰ ਕਦੋਂ ਚਾਹਣਗੇ ਵੀ ਸਾਨੂੰ ਪੰਜਾਬ ਪੁਲਿਸ, ਪੰਜਾਬ ਸਰਕਾਰ ਖਤਮ ਕਰੇ? ਹੁਣ ਇਹ ਰੁੱਖ ਦੂਜਾ ਦਿੰਦੇ ਆ ਵੀ ਗੈਂਗਸਟਰਾਂ ਦੇ ਬਹਾਨੇ ਨੌਜਵਾਨ ਮਾਰਨੇ ਨੇ। ਬਿਲਕੁਲ ਨਹੀਂ ਜੀ, ਕਿਸੇ ਨੂੰ ਕੋਈ ਨਹੀਂ ਮਾਰਦਾ। ਇਹ ਸ਼ੁਰਲੀਆਂ ਨੇ, ਹੁਣ ਇਹ ਡਰਦੇ ਨੇ, ਹੁਣ ਚੀਕਾਂ ਪੈਂਦੀਆਂ ਨੇ ਵੀ ਸਾਨੂੰ ਮਾਰਨਗੇ, ਅਸੀਂ ਇਦਾਂ ਦੀ ਫੇਕ ਖਬਰ ਫੈਲਾ ਦਈਏ ਤੇ ਲੋਕ ਡਰ ਜਾਣ। ਜਿੱਥੇ ਵੀ ਪੂਰੀ ਦੁਨੀਆ ਵਿੱਚ ਸਿੱਖ ਵਸਦੇ ਨੇ ਜਾਂ ਕੋਈ ਵੀ ਕਮਿਊਨਿਟੀ ਹੈ, ਸਭ ਨੂੰ ਬੇਨਤੀ ਹੈ ਵੀ ਕਿਸੇ ਨਾਲ ਕੋਈ ਧੱਕਾ ਨਹੀਂ ਹੋਣਾ। ਜਿਹੜਾ ਗਲਤ ਬੰਦਾ ਹੈਗਾ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਚਾਹੁੰਦੇ ਹੋ ਨਾ ਵੀ ਸਾਡਾ ਭਾਰਤ ਮਹਾਨ ਹੈ ਜਾਂ ਸਾਡਾ ਪੰਜਾਬ ਮਹਾਨ ਹੈ, ਜੇ ਚਾਹੁੰਦੇ ਹੋ ਤਾਂ ਪੁਲਿਸ ਦਾ ਸਾਥ ਦਿਓ। ਜਿੰਨੇ ਵੀ ਕ੍ਰਿਮੀਨਲ ਲੋਕ ਹੈਗੇ ਆ, ਉਹਨਾਂ ਦਾ ਖਾਤਮਾ ਹੋਣਾ ਜ਼ਰੂਰੀ ਹੈ। ਗੈਂਗਸਟਰਵਾਦ ਨੂੰ ਜੜੋਂ ਖਤਮ ਕਰਨਾ ਜ਼ਰੂਰੀ ਹੈ। ਕੋਈ ਪੰਜਾਬ ਪੁਲਿਸ ਦੇ ਕੋਲੇ ਤਾਕਤ ਨਹੀਂ, ਪੰਜਾਬ ਸਰਕਾਰ ਕੋਲੇ ਤਾਕਤ ਨਹੀਂ ਵੀ ਇੱਕ ਲੱਖ ਮੁੰਡਾ ਚੱਕ ਕੇ ਮਾਰ ਦਿਓਗੇ। ਇੱਕ ਲੱਖ ਮੁੰਡਾ ਕਿੱਥੋਂ ਲੈ ਕੇ ਆਉਣਾ ਜੀ, ਦੱਸਿਓ, ਗਿਣਤੀ ਕਰਿਓ। ਪੰਜਾਬ ਦੇ ਵਿੱਚੋਂ ਇੱਕ ਲੱਖ ਮੁੰਡਾ ਕਿੱਥੋਂ ਲੈ ਕੇ ਆਉਣਾ, ਦੱਸਿਓ ਤਾਂ ਸਹੀ।
ਸ਼ਰਮ ਨਹੀਂ ਆਉਂਦੀ ਸਾਨੂੰ ਇਹ ਗੱਲਾਂ ਕਰਦਿਆਂ ਨੂੰ? ਫੇਕ ਵੀਡੀਓ ਜਿਹੜੇ ਵਾਇਰਲ ਕਰਦੇ ਨੇ ਤੇ ਕਾਰਵਾਈ ਹੋਊਗੀ। ਤੇ ਮੈਂ ਦੱਸ ਦਿੱਤਾ ਇਹਦੇ ਵਿੱਚ ਕੌਣ ਕੌਣ ਬੰਦੇ ਆ। ਸਭ ਤੋਂ ਪਹਿਲਾਂ ਖਾਲਿਸਤਾਨੀ ਭਿੰਡਰਾਂ ਵਾਲੇ ਦਾ ਲਾਣਾ, ਮੂਤਪਾਲ ਦਾ ਪਰਿਵਾਰ ਆਉਂਦਾ ਇਹਦੇ ਵਿੱਚ, ਮਾਨਦਲੀ ਆਉਂਦੇ ਨੇ, ਅਕਾਲੀ ਤੇ ਕਾਂਗਰਸੀ ਵੀ ਆਉਂਦੇ ਆ, ਜਿਹੜੇ ਚਾਹੁੰਦੇ ਆ ਕਿ ਇਦਾਂ ਦੀਆਂ ਫੇਕ ਖਬਰਾਂ ਵਾਇਰਲ ਕਰਕੇ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਬਦਨਾਮ ਕੀਤਾ ਜਾਵੇ। ਇਹਨਾਂ ਦੀਆਂ ਕਰਤੂਤਾਂ ਨੇ। ਤੁਸੀਂ ਸੁਣਿਆ ਨਹੀਂ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਨੇ ਜਿਹੜਾ ਬਿਆਨ ਦਿੱਤਾ, ਉਹਨੇ ਕੀ ਕਿਹਾ ਕਿ ਸਾਨੂੰ ਕੁਝ ਅਫਸਰਾਂ ਨੇ ਇਹ ਪ੍ਰਪੋਜ਼ਲ ਭੇਜੀ ਸੀ ਕਿ ਅਸੀਂ ਬਲਾਸਟ ਕਰਾਂਗੇ, ਤੁਹਾਡੀ ਸਰਕਾਰ ਬਣ ਜੂ। ਸਮਝ ਆਈ ਨਾ ਗੱਲਾਂ ਦੀ? ਪਹਿਲਾਂ ਇਹ ਬੀਬੀ ਰਜਿੰਦਰ ਕੌਰ ਦੀ ਖਬਰ ਚੱਲਦੀ ਹੈ ਵੀ ਸਾਡੇ ਕੋਲ ਪ੍ਰਪੋਜ਼ਲ ਆਈ ਸੀ, ਉਸ ਤੋਂ ਬਾਅਦ ਇਹ ਫੇਕ ਖਬਰ ਚਲਾਤੀ ਵੀ ਇੱਕ ਲੱਖ ਮੁੰਡਾ ਮਾਰਨਾ। ਮਤਲਬ ਕਿ ਮਾਰਨ ਵਾਲੇ ਕੋਈ ਹੋਰ ਨਹੀਂ, ਇਹਨਾਂ ਦੇ ਪਾਲੇ ਹੋਏ ਗੁੰਡੇ ਹੀ ਇਹ ਕੰਮ ਕਰਨਗੇ। ਬਦਨਾਮ ਕਿਹਨੂੰ ਕਰਨਗੇ? ਪੁਲਿਸ ਨੂੰ, ਪੰਜਾਬ ਸਰਕਾਰ ਨੂੰ। ਯਾਨੀ ਕਿ ਇਹ ਕੁਰਸੀ ਦੀ ਖਾਤਰ, ਸੱਤਾ ਦੀ ਖਾਤਰ ਕੁਝ ਵੀ ਕਰ ਸਕਦੇ। ਇਹ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖੋ। ਇਕੱਠਾਂ ਦੇ ਵਿੱਚ ਜਾ ਕੇ ਝੰਡੇ ਵਿੱਚ ਡੰਡਾ ਪਾ ਕੇ ਖੜਨ ਦੀ ਲੋੜ ਨਹੀਂ। ਆਪਣਾ ਕੰਮ ਧੰਦਾ ਕਰੋ, ਕਿਸੇ ਨਾਲ ਬਹਿਸ ਬਸਈਆ ਕਰਨ ਦੀ ਲੋੜ ਨਹੀਂ, ਫਜ਼ੂਲ ਫੇਸਬੁੱਕਾਂ ਤੇ ਕਮੈਂਟ ਕਰਨ ਦੀ ਲੋੜ ਨਹੀਂ, ਇਦਾਂ ਦੇ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ। ਥੋੜਾ ਜਿਹਾ ਆਪਣੇ ਆਪ ਨੂੰ ਕੰਟਰੋਲ ਵਿੱਚ ਰੱਖੋ। ਇਹ ਸਭ ਕੁਝ ਖਬਰ ਜਿਹੜੀ ਹੈ, ਇਹ ਸਭ ਕੁਝ ਜਿਹੜੀਆਂ ਅਫਵਾਹਾਂ ਨੇ, ਇਹ ਫੇਕ ਨੇ ਤੇ ਇਹ ਝੂਠੀਆਂ ਨੇ। ਤੇ ਇਹ ਅਫਵਾਹਾਂ ਫੈਲਾਉਣ ਵਾਲੇ ਕੌਣ ਨੇ? ਜਿਹੜੇ ਸੱਤਾ ਤੋਂ ਬਾਹਰ ਨੇ, ਜਿਹੜੇ ਚਾਹੁੰਦੇ ਨੇ ਸਾਨੂੰ ਸੱਤਾ ਦੀ ਕੁਰਸੀ ਮਿਲੇ, ਇਹ ਉਹਨਾਂ ਦੀਆਂ ਖਬਰਾਂ ਨੇ ਅਸਲ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।